ਖਨੌਰੀ ਬਾਰਡਰ ਦੇ ਉੱਤੇ ਇੱਕ ਕਿਸਾਨ ਨੌਜਵਾਨ ਦੀ ਮੌਤ ਹੁੰਦੀ ਹੈ, ਜਿਸ ਹਾਦਸੇ ਤੋਂ ਬਾਅਦ kisan andolan ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਰੋਸ ਦੀ ਲਹਿਰ ਫੈਲ ਗਈ ਹੈ। ਇੱਕ 21-22 ਸਾਲ ਦਾ ਨੌਜਵਾਨ, ਕਿਸਾਨ ਨੌਜਵਾਨ, ਉਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ ਹੈ। ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੁੰਦਾ ਖਨੌਰੀ ਬਾਰਡਰ ਦੇ ਉੱਤੇ, ਉਹ ਵੀ ਪ੍ਰਦਰਸ਼ਨ ਕਰ ਰਿਹਾ ਹੁੰਦਾ ਹੈ ਤੇ ਦੂਜੇ ਪਾਸਿਓਂ ਗੋਲੀ ਚੱਲਦੀ ਹੈ, ਜਿਸ ਗੋਲੀ ਦਾ ਸ਼ਿਕਾਰ ਇਹ ਨੌਜਵਾਨ ਹੋ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਹੀ ਪ੍ਰਾਣ ਤਿਆਗ ਦਿੰਦਾ ਆ, ਮੌਕੇ ਤੇ ਹੀ ਉਸਦੇ ਸਾਹ ਮੁੱਕ ਜਾਂਦੇ ਨੇ Shubhkaran Singh, ਜਿਸ ਦੀ ਪ੍ਰਦਰਸ਼ਨ ਦੇ ਵਿੱਚ ਮੌਤ ਹੁੰਦੀ ਹੈ। ਹਾਲਾਂਕਿ ਕਿਸਾਨ ਲੀਡਰ ਉਸ ਨੂੰ ਸ਼ਹੀਦ ਐਲਾਨੇ ਜਾਣ ਵਾਸਤੇ ਜਦੋਜਹਿਦ ਕਰਦੇ ਪਏ ਨੇ, ਪਰ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ ਨਾਲ ਤਾਲੁਕ ਰੱਖਣ ਵਾਲੀ ਬੀਬੀ ਹਰਸਿਮਰਤ ਕੌਰ ਬਾਦਲ ਇਸ ਪੀੜਤ ਨੌਜਵਾਨ ਦੇ, ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਫੋਨ ਉੱਤੇ ਦੁੱਖ ਸਾਂਝਾ ਕੀਤਾ ਗਿਆ ਆ, ਪਰਿਵਾਰ ਨੂੰ ਬਲ ਬਖਸ਼ਣ ਦੀ ਅਰਦਾਸ ਕੀਤੀ ਹੈ ਪਰਮਾਤਮਾ ਦੇ ਅੱਗੇ, ਔਰ ਨਾਲ ਦੀ ਨਾਲ ਪਰਿਵਾਰ ਦੇ ਨਾਲ ਖਾਸ ਕਰਕੇ Shubhkaran Singh ਦੇ ਦਾਦੀ ਜੀ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ। ਪਰਿਵਾਰ ਨੇ ਵੱਡਾ ਲਾਸ ਝੱਲਿਆ ਆ, ਪਰਿਵਾਰ ਦਾ ਵੱਡਾ ਨੁਕਸਾਨ ਹੋਇਆ ਜਦੋਂ ਉਹਨਾਂ ਦਾ ਮਹਿਜ਼ 21-22 ਸਾਲ ਦਾ ਨੌਜਵਾਨ ਪੁੱਤਰ ਬਾਰਡਰ ਦੇ ਉੱਤੇ ਮਾਰਿਆ ਗਿਆ। Shambhu Border ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਹਾਲਾਤ ਤਣਾਅਪੂਰਵਕ ਨੇ। Shambhu Border ਦੇ ਉੱਤੇ ਇਹ ਹਾਦਸਾ ਵਾਪਰਦਾ ਜਦੋਂ Shubhkaran Singh ਨਾਂ ਦਾ ਇਹ ਨੌਜਵਾਨ ਗੋਲੀ ਦਾ ਸ਼ਿਕਾਰ ਹੁੰਦਾ ਤੇ ਉੱਥੇ ਹੀ ਉਸ ਦੇ ਸਾਹ ਮੁੱਕ ਜਾਂਦੇ ਨੇ। ਖੈਰ, ਇਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਇਸ ਅੰਦੋਲਨ ਦੇ ਤਹਿਤ ਔਰ ਖਾਸ ਕਰਕੇ ਇਸ ਹੋਈ ਮੌਤ ਤੋਂ ਬਾਅਦ ਕੇਂਦਰ ਸਰਕਾਰ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਵਿਰੋਧੀ ਪਾਰਟੀਆਂ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧਦੀਆਂ ਨਜ਼ਰ ਆ ਰਹੀਆਂ ਨੇ ਔਰ ਹੁਣ ਤੱਕ ਤਾਂ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇ ਖਿਲਾਫ ਇਸ ਮਾਮਲੇ ਦੇ ਅਧੀਨ ਇੱਕ ਪਰਚਾ ਦਰਜ ਕੀਤਾ ਜਾਵੇ, ਜਿਸ ਦੇ ਚੱਲਦੇ 302 ਦੀ ਧਾਰਾ ਲਗਾ ਕੇ ਤੇ ਬਾਈ ਨੇਮ ਪਰਚਾ ਹਰਿਆਣਾ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇ ਖਿਲਾਫ ਦਰਜ ਹੋਣਾ ਚਾਹੀਦਾ, ਜਿਸ ਦੇ ਚੱਲਦੇ ਕਿਸਾਨ ਲੀਡਰ ਵੀ ਇਹ ਮੰਗ ਜਿਹੜੀ ਆ ਕਰਦੇ ਨਜ਼ਰ ਆ ਰਹੇ ਨੇ। ਪਰ ਬੀਬੀ ਹਰਸਿਮਰਤ ਕੌਰ ਬਾਦਲ ਹੁਣ ਇਸ ਮਾਮਲੇ ਦੇ ਵਿੱਚ ਕਿਸਾਨ ਨੌਜਵਾਨ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ। ਆਖਿਰ ਕੀ ਗੱਲਬਾਤ ਹੋਈ ਹੈ, ਆਓ ਸੁਣਦੇ ਹਾਂ।
ਬੇਟੇ ਬਾਰੇ ਸੁਣ ਕੇ ਤਾਂ ਬਹੁਤ ਹੀ ਮਾੜਾ ਹੋਇਆ।
ਹਾਂਜੀ। ਇਹ ਤਾਂ ਹੈ ਜੀ।
ਹਾਂਜੀ, ਦੇਖੋ ਕਿਸਮਤ ਨੇ ਕੀ ਲਿਖਿਆ ਸੀਗਾ।
ਤਾਂ ਹੀ ਤਾਂ ਹੈ।
ਤੇ ਕੀ ਇਕੱਲਾ ਹੀ ਬੇਟਾ ਸੀਗਾ?
ਹਾਂ ਜੀ, ਇਕੱਲਾ ਹੀ ਸੀ।
ਓਹੋ, ਭੈਣ ਭਰਾ ਹੋਰ ਕੋਈ ਨਹੀਂ?
ਹੈਗੀਆਂ ਦੋ ਭੈਣਾਂ ਜੀ, ਇੱਕ ਵਿਆਹੀ ਵੀ, ਇੱਕ ਕੁਮਾਰੀ ਹੈ।
ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਪਰਿਵਾਰ ਦਾ ਜੀ।
ਇਹ ਤਾਂ ਹੈ ਜੀ, ਉਹ ਤੋਂ ਬਿਨਾਂ ਹੈ ਹੀ ਕੁਛ ਨਹੀਂ ਜੀ ਘਰੇ।
ਹਾਂ, ਨਹੀਂ ਬਿਲਕੁਲ, ਮਾਪਿਆਂ ਵਾਸਤੇ ਕਿੰਨਾ ਔਖਾ ਹੁੰਦਾ ਹੈ, ਕਿੰਨੇ ਚਾਵਾਂ ਦੇ ਨਾਲ ਬੱਚੇ ਨੂੰ ਪਾਲਦੇ ਆ, ਕਿੰਨੇ ਸੁਪਨੇ ਦੇਖਦੇ ਆ, ਤੇ ਇੰਨੀ ਛੋਟੀ ਉਮਰ 'ਚ ਚਲੇ ਜਾਣਾ ਬਹੁਤ ਵੱਡਾ ਦੁੱਖ ਹੈ ਜੀ, ਬਹੁਤ ਵੱਡਾ ਘਾਟਾ ਪਿਆ ਤੁਹਾਨੂੰ।
ਇਹ ਤਾਂ ਹੈ। ਹਾਂ, ਇਹ ਤਾਂ ਹੈ।
ਚਲੋ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਤੇ ਸਾਡੇ ਵੱਲੋਂ ਜੋ ਵੀ ਤੁਹਾਨੂੰ ਮਦਦ ਹੋਏ, ਅਸੀਂ ਤਾਂ ਸਰਕਾਰ ਉੱਤੇ ਪੂਰਾ ਦਬਾਅ ਪਾ ਰਹੇ ਹਾਂ ਕਿ ਜ਼ਰੂਰ ਕੋਈ ਮੁਆਵਜ਼ਾ ਦਿੱਤਾ ਜਾਏ, ਕੋਈ ਪਰਿਵਾਰ ਦੇ ਕਿਸੇ ਹੋਰ ਜੀ ਨੂੰ ਕੋਈ ਨੌਕਰੀ ਦਿੱਤੀ ਜਾਏ।
ਹਾਂ, ਇਹ ਤਾਂ ਹੈ। ਹਾਂ,
ਨਹੀਂ ਤਾਂ ਸਰਕਾਰ ਜੇ ਨਹੀਂ ਫੈਸਲਾ ਕਰਦੀ ਤਾਂ ਅਸੀਂ ਆਪ ਦੇ ਵੱਲੋਂ ਐਸਜੀਪੀਸੀ ਵੱਲੋਂ ਵੀ ਬੇਨਤੀ ਕੀਤੀ ਕਿ ਉੱਥੇ ਕੋਈ ਤੁਹਾਨੂੰ ਸਹਾਇਤਾ ਦਿੱਤੀ ਜਾਏ। ਹੋਰ ਸਾਡੇ ਲਈ ਕੋਈ ਸੇਵਾ ਹੋਏ, ਕੋਈ ਮਦਦ ਦੀ ਲੋੜ ਹੋਏ, ਤੁਹਾਡੇ ਨਾਲ ਖੜੇ ਹਾਂ ਜੀ, ਕਿਸੇ ਚੀਜ਼ ਦੀ ਲੋੜ।
ਠੀਕ ਹੈ ਜੀ।
ਹਾਂ
ਉਹਦੇ ਵਾਲੀ ਘਟਨਾ ਤਾਂ ਜੀ ਪੂਰੀ ਨਹੀਂ ਹੋਣੀ।
ਨਾ, ਉਹ ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਭੈਣ ਜੀ, ਇਹ ਤਾਂ ਬਹੁਤ ਵੱਡਾ ਘਾਟਾ ਹੈ ਜੀ।
ਹਾਂ ਜੀ, ਇਹ ਤਾਂ ਹੈ।
ਹਾਂ, ਬਾਕੀ ਬਸ ਤੁਹਾਡੇ ਸਹਾਰਾ ਬਣ ਕੇ ਤੁਹਾਡੇ ਨਾਲ ਖੜ ਸਕਦੇ ਹਾਂ ਇਸ ਔਖੇ ਘੜੀ 'ਚ।
ਹੈ ਜੀ।
ਚਲੋ, ਦੱਸਣਾ ਜੇ ਕਿਸੇ ਚੀਜ਼ ਦੀ ਲੋੜ ਹੋ ਜੀ। ਬਾਕੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਲ ਬਖਸ਼ੇ ਜੀ ਇਹ ਵੱਡਾ ਦੁੱਖ ਸਹਿਣ ਵਾਸਤੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Subscribe to One India channel and never miss an update.